ਦੇਖੋ ਹੁਣ ਦੁੱਖ Ratia ਨੂੰ ਕਹਿੰਦੇ ਮੇਰੇ ਤਾਂ ਦੁੱਖ ਹੋ ਗਿਆ। ਮੈਂ ਹੁਣ ਇੰਨੇ ਟਾਈਮ ਤੋਂ ਬੋਲਣਾ ਬੰਦ ਕੀਤਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਤੇ ਭੈਣ ਚੜਨ ਲੱਗ ਪੈਂਦੇ ਆ। ਹੁਣ ਮੈਂ ਇਹਨਾਂ ਨੂੰ ਦੱਸੂਗੀ, ਤੇਰੇ ਦੁੱਖ ਪੁੱਤ ਮੈਂ ਕਰਦੀ ਆ ਦੂਰ। ਮੈਂ ਵਿਹਲੀ ਹੋ ਗਈ ਅੱਜ।
ਪਹਿਲ ਮੇਰੇ ਵੱਲੋਂ ਨਹੀਂ ਹੁੰਦੀ, ਨਾ ਮੈਂ ਵਾਧਾ ਕਰਾਂ, ਤੇ ਜੇ ਕੋਈ ਵਾਧਾ ਕਰਦਾ ਉਹ ਆਪਦਾ ਆਪ ਜ਼ਿੰਮੇਵਾਰ ਆ। ਮਨਜੀਤ ਕੌਰ ਨਾਲ ਜੋ ਵੀ ਮੇਰਾ ਮੈਟਰ ਸੀਗਾ, ਮੇਰੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਉਹਨੂੰ ਕੋਈ ਵੀਡੀਓ ਗਾਲੀ ਗਲੋਚ ਜਾਂ ਲੱਚਰਤਾ ਇਹੋ ਜਿਹੀ ਕੋਈ ਚੀਜ਼ ਨਹੀਂ ਆਊਗੀ।
Sukh Ratia ਤੇ ਮਨਜੀਤ ਕੌਰ ਦੀ ਕੰਟਰੋਵਰਸੀ ਦੇ ਵਿੱਚ Surleen ਕੌਰ ਦਾ ਵੀ ਹੁਣ ਇੱਕ ਵੱਡਾ ਰਿਪਲਾਈ ਆਇਆਗਾ Sukh Ratia ਨੂੰ, ਜਿਹਦੇ ਵਿੱਚ Sukh Ratia ਬਾਰੇ ਬੋਲੀ ਆ ਗਈ Surleen, ਜੋ ਕਲਿੱਪ ਤੁਸੀਂ ਸਟਾਰਟਿੰਗ ਦੇ ਵਿੱਚ ਚੱਲਦੀ ਦੇਖ ਹੀ ਲਈ ਹੋਣੀ। ਤੇ ਲੋਕ ਵੀ ਕਮੈਂਟ ਬਾਕਸ ਦੇ ਵਿੱਚ ਇਹੀ ਕਹਿੰਦੇ ਪਏ ਨੇ ਕਿ Surleen ਫੇਮ ਲੈਣ ਦੀ ਮਾਰੀ Sukh Ratia ਤੇ ਮਨਜੀਤ ਕੌਰ ਦੇ ਮੁੱਦੇ ਦੇ ਵਿੱਚ ਆ ਕੇ ਬੋਲਦੀ ਪਈ ਆ। ਬਾਕੀ ਤੁਹਾਨੂੰ ਕੀ ਲੱਗਦਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ Sukh Ratia ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕਰੀ, ਜਿਹਦੇ ਵਿੱਚ Sukh Ratia ਨੇ ਮਾਫੀ ਮੰਗੀ ਹੈਗੀ ਇੱਕ ਵਾਰੀ ਫਿਰ। ਪੰਥ ਬੁੱਢਾ ਦਲ ਵਾਲਿਆਂ ਨੇ ਇਹ ਵੀਡੀਓ ਜਿਹੜੀ ਕਿ Sukh Ratia ਤੋਂ ਸਪੈਸ਼ਲ ਬਣਵਾਈ ਗਈ ਹੈ, ਜਿਹਦੇ ਵਿੱਚ Sukh Ratia ਨੇ ਮਾਫੀ ਮੰਗੀ ਹੈ ਕਿ ਜੋ ਵੀ ਮਨਜੀਤ ਕੌਰ ਨੂੰ ਜਾਂ ਮੈਂ ਕਿਸੇ ਨੂੰ ਵੀ ਗਾਲਾਂ ਕੱਢੀਆਂ ਸੀ, ਮੈਂ ਉਸ ਦੀ ਸਾਰਿਆਂ ਤੋਂ ਮਾਫੀ ਮੰਗਦਾ ਗਾ ਤੇ ਸਾਡਾ ਜੋ ਵੀ ਮੈਟਰ ਸੀਗਾ ਉਹ ਹੁਣ ਖਤਮ ਹੋ ਚੁੱਕਿਆ ਗਾ। ਬਾਕੀ ਮਨਜੀਤ ਕੌਰ ਵੀ ਅੱਜ ਤੋਂ ਬਾਅਦ ਮੇਰੇ ਬਾਰੇ ਕੁਝ ਨਾ ਬੋਲੇ ਤੇ ਜੋ ਵੀ ਮੈਂ ਕੁਝ ਬੋਲਿਆਗਾ ਮੈਂ ਉਸ ਦੀ ਸਾਰਿਆਂ ਤੋਂ ਮਾਫੀ ਮੰਗਦਾ ਗਾ। ਬਾਕੀ Sukh Ratia ਨੇ ਇਹ ਵੀ ਕਿਹਾ ਕਿ ਮੈਂ ਜੋ ਪੇਜਾਂ ਦੀ ਪ੍ਰਮੋਸ਼ਨ ਕਰਦਾ ਜਾਂ ਮੈਂ ਕੁੜੀਆਂ ਨਾਲ ਵੀਡੀਓਜ਼ ਬਣਾਉਣਾ ਗਾ, ਉਹ ਮੇਰਾ ਕੰਮ ਆਗਾ ਤੇ ਮੈਂ ਆਪਣੇ ਕੰਮ ਨੂੰ ਨਹੀਂ ਬੰਦ ਕਰ ਸਕਦਾ। ਕਿ ਜੇਕਰ ਅੱਜ ਤੋਂ ਬਾਅਦ ਮਨਜੀਤ ਕੌਰ Sukh Ratia ਬਾਰੇ ਕੁਝ ਵੀ ਬੋਲਦੀ ਹੈ ਤਾਂ ਇਸ ਦੀ ਜ਼ਿੰਮੇਵਾਰੀ ਜਿਹੜੀ ਕਿ ਬੁੱਢਾ ਦਲ ਵਾਲਿਆਂ ਨੇ ਹੀ ਲਈ ਹੈਗੀ, ਕਿ ਉਹੀ ਸਾਰਾ ਕੁਝ ਸਾਂਭਣਗੇ, ਉਹੀ ਮਨਜੀਤ ਕੌਰ ਨੂੰ ਚੰਗੀ ਤਰ੍ਹਾਂ ਸਮਝਾਉਣਗੇ। ਬਾਕੀ ਇਹ ਜ਼ਿੰਮੇਵਾਰੀ ਜਿਹੜੀ ਕਿ ਪੰਥ ਨੇ ਲੈ ਲਈ ਹੈ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।